ਹੀਰੇ ਦੀ ਭਾਲ ਲਈ ਕੋਲੇ ਦੀਆਂ ਖਾਣਾਂ ਨੂੰ ਗਾਹੁਣਾ ਪੈਂਦਾ ਹੈ। ਆਪਣੇ ਹੱਥ, ਮੂੰਹ, ਸਿਰ, ਪੈਰ ਕਾਲੇ ਕਰਵਾਉਣੇ ਪੈਂਦੇ ਹਨ। ਬਤੌਰ ਗਲ ਵਿੱਚ ਪਾਏ ਹੋਏ ਕੱਪੜੇ ਵੀ ਗੰਦੇ ਤੇ ਕਾਲੇ ਕਰਵਾਉਣੇ ਪੈਂਦੇ ਹਨ। ਹੀਰਾ ਕਿਸੇ ਚਮਕਦੀ ਚੀਜ਼, ਕਿਸੇ ਚਮਕਦੇ ਕੱਚ ਜਾਂ ਚਮਕਦੇ ਪੱਥਰ ਦੀ ਸ਼ੈ ਦਾ ਨਾਮ ਨਹੀਂ ਹੈ। ਹੀਰਾ ਇੱਕ ਕੀਮਤ ਦਾ ਨਾਮ ਹੈ। ਇਸੇ ਲਈ ਅਸੀਂ ਸਹਿਜ ਸੁਭਾਏ ਕਈ ਵਾਰ ਕਹਿ ਦਿੰਦੇ ਹਾਂ, ਫਲਾਣਾ ਬੰਦਾ ਬੜਾ ਹੀਰਾ ਹੈ। ਕਹਿਣ ਦਾ ਭਾਵ ਕਿ ਉਹ ਬੰਦਾ ਬੜਾ ਕੀਮਤੀ ਹੈ। ਤੇ ਸਾਡੀ ਜੀਵਨ ਦੇ ਵਿੱਚ, ਸਾਡੇ ਆਲੇ ਦੁਆਲੇ ਦੇ ਵਿੱਚ ਬੜੀਆਂ ਅਨਮੋਲ ਤੇ ਕੀਮਤੀ ਚੀਜ਼ਾਂ ਹੁੰਦੀਆਂ ਹਨ। ਲੋੜ ਹੁੰਦੀ ਹੈ ਕਿ ਉਹਨਾਂ ਨੂੰ ਅਸੀਂ ਪਹਿਚਾਣ ਸਕੀਏ, ਇਹ ਹੀਰਾ ਹੈ ਕਿ ਕੀ ਹੈ। ਗੱਲ ਸ਼ੁਰੂ ਕਰਨ ਤੋਂ ਪਹਿਲਾਂ ਸਾਰੇ ਭੈਣਾਂ, ਭਰਾਵਾਂ, ਵੀਰਾਂ, ਬਜ਼ੁਰਗਾਂ, ਨੌਜਵਾਨਾਂ, ਮਾਵਾਂ ਨੂੰ ਮੇਰੇ ਵੱਲੋਂ ਪਿਆਰ ਸਤਿਕਾਰ ਭਰੀ ਫਤਿਹ ਪ੍ਰਵਾਨ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਾਕਿਸਤਾਨ ਅਤੇ ਭਾਰਤ ਦੀ ਚੱਲ ਰਹੀ ਆਪਸੀ ਕਸ਼ੀਦਗੀ ਦਾ ਜਿਹੜਾ ਸਮਾਂ ਚੱਲ ਰਿਹਾ ਹੈ, ਇਹ ਸਾਡੇ ਲਈ ਬੇਸ਼ਕੀਮਤੀ ਇੱਕ ਹੀਰੇ ਦੀ ਨਿਆਈਂ ਹੈ। ਇਸ ਵਰਤਮਾਨ ਅਜੋਕੇ ਸਮੇਂ ਦੀ ਕਿੰਨੀ ਕੀਮਤ ਹੈ, ਸ਼ਾਇਦ ਅਸੀਂ ਅੰਦਾਜ਼ਾ ਵੀ ਨਹੀਂ ਲਗਾ ਸਕਦੇ। ਅੱਜ ਦੇ ਸਮੇਂ ਦੀ ਕੀਮਤ ਇੱਕ ਰਾਜ ਤਖਤ ਦੇ ਬਰਾਬਰ ਹੈ। ਉਹ ਰਾਜ ਤਖਤ ਜੋ ਦੱਖਣੀ ਏਸ਼ੀਆ ਵਿੱਚ ਸਭ ਤੋਂ ਸਰਵੋਤਮ, ਉੱਚਾ ਤੇ ਕੀਮਤੀ ਹੈ। ਇਹ ਉਹੀ ਸਮਾਂ ਹੈ ਜੋ ਉੱਨੀ ਸੌ ਸੰਤਾਲੀ ਦੇ ਵਿੱਚ ਵੀ ਆਇਆ ਸੀ ਤੇ ਅੱਜ ਦੁਬਾਰਾ ਫਿਰ ਆਇਆ ਹੈ। ਪਰ ਉੱਨੀ ਸੌ ਸੰਤਾਲੀ ਤੇ ਅੱਜ ਦੇ ਸਮੇਂ ਦੇ ਦੌਰਾਨ ਬਹੁਤ ਵੱਡਾ ਫਰਕ ਹੈ ਤੇ ਇਹੀ ਫਰਕ ਸਾਡੇ ਲਈ ਕੀਮਤੀ ਹੈ। ਉਹ ਫਰਕ ਹੈ ਕਿ ਅਸੀਂ ਜਾਗਰੂਕ ਹੋ ਰਹੇ ਹਾਂ, ਜਾਗਰੂਕ ਹੋ ਚੁੱਕੇ ਹਾਂ ਤੇ ਦੂਸਰਿਆਂ ਨੂੰ ਜਾਗਰੂਕ ਕਰਨ ਦਾ ਤਹੱਈਆ ਕਰ ਚੁੱਕੇ ਹਾਂ। ਅੱਜ ਸਾਡੇ ਲਈ ਕਾਰਾਂ, ਕੋਠੀਆਂ, ਜ਼ਮੀਨਾਂ ਦੀ ਉਨੀ ਕੀਮਤ ਨਹੀਂ ਜਿੰਨੀ ਉਸ ਸੋਵਰੈਨਿਟੀ ਦੀ ਕੀਮਤ ਹੈ ਜੋ ਮਹਾਰਾਜਾ ਰਣਜੀਤ ਸਿੰਘ ਦੇ ਹੱਥਾਂ ਵਿੱਚੋਂ ਉਸ ਤੋਂ ਦਸ ਸਾਲ ਬਾਅਦ ਖੁੱਸੀ ਸੀ, ਜਿਸ ਸੋਵਰੈਨਿਟੀ ਨੂੰ, ਬਾਦਸ਼ਾਹਤ ਨੂੰ ਲੱਭਣ ਲਈ ਸਿੱਖ ਕੌਮ ਦੇ ਲੱਖਾਂ ਸਿਰ ਲੱਗ ਚੁੱਕੇ ਹਨ। ਜਦ ਸਮਾਂ ਸਹੀ ਨਾ ਹੋਵੇ ਤਾਂ ਤੁਹਾਡੀ ਵਸਤੂ ਦੀ ਕੀਮਤ ਨਹੀਂ ਹੁੰਦੀ, ਉਸ ਦਾ ਕੋਈ ਮੁੱਲ ਨਹੀਂ ਹੁੰਦਾ। ਜਦ ਸਮਾਂ ਨਹੀਂ ਹੁੰਦਾ, ਉਦੋਂ ਕੌਮ ਦੇ ਕਿਸੇ ਵੀ ਬੰਦੇ ਦੀ ਕਹੀ ਹੋਈ ਗੱਲ ਜਾਂ ਤਾਂ ਸ਼ਰਾਰਤੀ ਅਨਸਰਾਂ ਦੀ ਗੱਲ ਬਣ ਕੇ ਰਹਿ ਜਾਂਦੀ ਹੈ ਜਾਂ ਕਿਸੇ ਅੱਤਵਾਦੀ ਦੀ ਗੱਲ ਬਣ ਕੇ ਰਹਿ ਜਾਂਦੀ ਹੈ। ਜਦ ਸਮਾਂ ਤੁਹਾਡੇ ਵਿਰੋਧ ਵਿੱਚ ਹੁੰਦਾ, ਉਦੋਂ ਤੁਹਾਡੇ ਵੱਡੇ ਵੱਡੇ ਸਰਦਾਰ ਵੀ ਲੋਕਾਂ ਦੀਆਂ ਨਜ਼ਰਾਂ ਵਿੱਚ ਕਮਲੇ ਹੁੰਦੇ ਹਨ, ਗਵਾਰ ਹੁੰਦੇ ਹਨ, ਬੇਕਾਰ ਹੁੰਦੇ ਹਨ। ਉਹ ਕਮਲੇ ਅਤੇ ਬੇਕਾਰ ਇਸ ਲਈ ਹੁੰਦੇ ਹਨ ਕਿ ਉਹਨਾਂ ਦੀ ਕਹੀ ਹੋਈ ਗੱਲ ਦੀ ਤੁਹਾਡੇ ਕੋਲੋਂ ਸ਼ਨਾਖਤ ਨਹੀਂ ਹੋ ਰਹੀ ਹੁੰਦੀ। ਉਹਨਾਂ ਦੇ ਬੋਲਾਂ ਦੀ ਵਿਆਖਿਆ ਸਾਨੂੰ ਸਮਝ ਨਹੀਂ ਆ ਰਹੀ ਹੁੰਦੀ, ਇਸ ਕਰਕੇ ਉਸ ਦੀ ਕੋਈ ਕੀਮਤ ਨਹੀਂ ਹੁੰਦੀ। ਜਿਹੜਾ ਸਮਾਂ ਵੀਹ ਸੌ ਪੱਚੀ ਦਾ ਅਪ੍ਰੈਲ ਦਾ ਇਹ ਚੱਲ ਰਿਹਾ ਹੈ, ਇਸ ਸਮੇਂ ਦੇ ਵਿੱਚ ਕੌਮ ਵਿਰੁੱਧ ਵਰਤੇ ਜਾ ਰਹੇ ਗਦਾਰ, ਟੋਡੀ, ਭਾਰਤੀ ਦਲਾਲ, ਇਹਨਾਂ ਸਾਰਿਆਂ ਦੀ ਪਹਿਚਾਣ ਕਰਨੀ ਬੜੀ ਸੌਖੀ ਹੈ। ਇਸ ਕਰਕੇ ਇਹ ਸਮਾਂ ਬਹੁਤ ਜ਼ਿਆਦਾ ਕੀਮਤੀ ਹੈ। ਅਸੀਂ ਤੁਸੀਂ ਸਾਰੇ ਅੱਜ ਉਸ ਕਸਵੱਟੀ ਨੂੰ ਹੱਥ ਵਿੱਚ ਫੜ ਕੇ ਬੈਠੇ ਹਾਂ ਕਿ ਅਸੀਂ ਸਹਿਜ ਸੁਭਾਏ ਹੀ ਜਾਣ ਸਕਦੇ ਹਾਂ ਕਿ ਇਹ ਬੰਦਾ ਜਿਹੜਾ ਕੌਣ ਹੈ। ਹੁਣ ਸਾਨੂੰ ਕੋਈ ਲੰਬੀ ਦਾੜ੍ਹੀ ਭੁਲੇਖਾ ਨਹੀਂ ਪਾ ਸਕਦੀ, ਸਾਨੂੰ ਕੋਈ ਵੱਡੀ ਪੱਗ ਭੁਲੇਖਾ ਨਹੀਂ ਪਾ ਸਕਦੀ। ਹੁਣ ਸਾਨੂੰ ਕੋਈ ਪੱਗਾਂ ਦੇ ਵਿੱਚ ਅੜਾਏ ਹੋਏ ਖੰਡੇ ਤੇ ਗਲਾਂ ਦੇ ਵਿੱਚ ਲਮਕਾਏ ਹੋਏ ਚੱਕਰ ਵੀ ਭੁਲੇਖਾ ਨਹੀਂ ਪਾ ਸਕਦੇ। ਅੱਜ ਬਿਲਕੁਲ ਇੱਕ ਸਪਸ਼ਟਤਾ ਦਾ ਸਮਾਂ ਹੈ। ਆਪਣੀ ਸਿੱਖ ਕੌਮ ਨੂੰ ਸਪਸ਼ਟ ਕਰਨ ਵਿੱਚ ਸਾਨੂੰ ਰਾਤ ਦਿਨ ਬੋਲਣਾ ਪੈਣਾ ਹੈ। ਨੀਲੇ, ਖੱਟੇ ਅਤੇ ਚਿੱਟੇ ਰੰਗ ਦੇ ਪਾਣੀਆਂ ਦੇ ਖੜ੍ਹੇ ਹੋਏ ਛੱਪੜਾਂ ਨੂੰ ਹੰਘਾਲਣਾ ਪੈਣਾ ਹੈ। ਨੀਲੇ ਅਕਾਲੀ, ਚਿੱਟੇ ਕਾਂਗਰਸੀ, ਤੇ ਖੱਟੇ ਆਪ ਵਾਲੇ, ਕਿਉਂਕਿ ਮੈਂ ਚਾਹੁੰਦਾ ਇਹ ਨਾ ਹੋਵੇ ਇਸ ਬੁਝਾਰਤ ਨੂੰ ਕੋਈ ਬੁੱਝਣ ਦੇ ਵਿੱਚ ਗਲਤੀ ਕਰ ਬੈਠੇ। ਇਸ ਸਮੇਂ ਦੇ ਵਿੱਚ ਜਿਹੜਾ ਵਿਅਕਤੀ, ਇਸ ਸਮੇਂ ਦੇ ਵਿੱਚ ਜਿਹੜਾ ਲੀਡਰ, ਇਸ ਸਮੇਂ ਦੇ ਵਿੱਚ ਜਿਹੜਾ ਵੀ ਬਣਿਆ ਹੋਇਆ ਜਥੇਦਾਰ ਕੌਮ ਨੂੰ ਭੰਬਲ ਭੂਸੇ ਪਾਉਣ ਵਾਲਾ ਕੋਈ ਬਿਆਨ ਦਿੰਦਾ ਹੈ, ਤਾਂ ਸਾਨੂੰ ਤੁਰੰਤ ਸਮਝ ਲੈਣਾ ਚਾਹੀਦਾ ਹੈ ਕਿ ਦਾਲ ਨਹੀਂ, ਦਾਲ ਵਿੱਚ ਕੁਝ ਕਾਲਾ ਨਹੀਂ ਬਲਕਿ ਦਾਲ ਕਾਲੀ ਹੈ। ਸਪਸ਼ਟ ਸਮਝ ਲੈਣਾ ਚਾਹੀਦਾ ਹੈ ਕਿ ਇਸ ਦੇ ਅੰਦਰੋਂ punjab ਨਹੀਂ ਬੋਲ ਰਿਹਾ, ਇਸ ਦੇ ਅੰਦਰੋਂ ਦਿੱਲੀ ਬੋਲਣ ਲੱਗੀ ਹੈ। ਇਸ ਦੇ ਅੰਦਰੋਂ ਅਨੰਦਪੁਰ ਸਾਹਿਬ ਦੀ ਹੂਕ ਨਹੀਂ ਨਿਕਲ ਰਹੀ, ਇਸ ਦੇ ਅੰਦਰੋਂ ਨਾਗਪੁਰ ਦੇ ਸ਼ੂਕ ਦੇ ਸੱਪਾਂ ਦੀ ਆਵਾਜ਼ ਆ ਰਹੀ ਹੈ। ਤੇ ਇਹ ਹੁਣ ਉਹ ਸਮਾਂ ਚੱਲ ਰਿਹਾ ਜਦੋਂ ਸਾਰੇ ਸੱਪਾਂ ਨੂੰ ਕੀਲ ਕੇ ਪਟਾਰੀ ਵਿੱਚ ਪਾਉਣ ਦਾ ਸਮਾਂ ਮੁੱਢ ਖੜਾ ਹੈ। ਇਹਨਾਂ ਸੱਪਾਂ ਨੂੰ ਕੀਲ ਕਿਸੇ ਹੋਰ ਨੇ ਦੇਣਾ, ਸਾਨੂੰ ਸਿਰਫ ਇੱਕੋ ਹੀ ਸਾਡਾ ਕੰਮ ਹੈ ਕਿ ਫੜ ਕੇ ਪਟਾਰੀ 'ਚ ਪਾਉਣੇ ਨੇ। ਗੁਰਬਾਣੀ ਦੇ ਵਿੱਚ ਭੇਖ ਸੰਬੰਧੀ ਬੜੇ ਖੂਬਸੂਰਤ ਵਿਚਾਰ ਦਿੱਤੇ ਹਨ। ਭੇਖ ਦਿਖਾਵਤ ਜਗਤ ਕੋ ਲੋਗਨ ਕੋ ਬਸ ਕੀਨ। ਲੋਕਾਂ ਨੂੰ ਆਪਣੇ ਵਸ ਕਰਨ ਵਾਸਤੇ ਲੋਕੀ ਪਹਿਰਾਵੇ ਧਾਰਨ ਕਰ ਲੈਂਦੇ ਆ, ਤੇ ਸਿੱਖ ਅੱਜ ਤੱਕ ਜਿਹੜਾ ਸਧਾਰਨ ਸਿੱਖ ਹੈ ਉਹ ਪਹਿਰਾਵਿਆਂ ਦੀ ਖਿੱਚ ਦੇ ਵਿੱਚ ਹੀ ਪਟਿਆ ਹੋਇਆ ਗੁਰੂ ਤੋਂ ਦੂਰ ਹੋਇਆ। ਇੱਕ ਵਿਚਾਰ ਹੋਰ ਸਾਂਝਾ ਕਰਨਾ ਚਾਹਾਂਗਾ। ਭਰਮ ਭੇਖ ਤੇ ਰਹੇ ਨਿਆਰਾ, ਉਹ ਖਾਲਸਾ ਸਤਿਗੁਰੂ ਹਮਾਰਾ। ਇਹ ਦਸਮ ਪਿਤਾ ਜੀ ਦੇ ਰਹਿਤਨਾਮਿਆਂ ਵਿੱਚ ਹੈ। ਸਤਿਗੁਰ ਕਹਿੰਦੇ ਨੇ ਮੇਰਾ ਸਿੱਖ ਕਿਸੇ ਭਰਮ ਜਾਂ ਦੁਬਿਧਾ ਵਿੱਚ ਨਹੀਂ ਪਵੇਗਾ, ਮੇਰਾ ਸਿੱਖ ਕਿਸੇ ਪਹਿਰਾਵੇ ਦੇ ਵਿੱਚ ਨਹੀਂ ਪਵੇਗਾ। ਇਹਨਾਂ ਦੋਹਾਂ ਚੀਜ਼ਾਂ ਤੋਂ ਨਿਆਰਾ, ਵਿਲੱਖਣ ਤੇ ਵੱਖਰਾ ਦਿਸੇਗਾ। ਜੇ ਕਿਸੇ ਵਿਚਾਰਧਾਰਾ ਦੀ ਪਹਿਚਾਣ ਰੰਗ ਜਾਂ ਪਹਿਰਾਵੇ ਹੁੰਦੇ ਤਾਂ ਖਾਲਸਾ ਸੱਭਿਅਤਾ ਹੁਣ ਤੱਕ ਖਤਮ ਹੋਈ ਹੁੰਦੀ। ਜਦੋਂ ਅਸੀਂ ਗੱਲ ਕਰਦੇ ਹਾਂ ਵਿਚਾਰਧਾਰਾ, ਵਿਚਾਰ ਦਾ ਅਰਥ ਤੁਸੀਂ ਸਮਝਦੇ ਹੀ ਹੋ, ਵਿਚਾਰ ਖਿਆਲ, ਤੇ ਧਾਰਾ ਹੁੰਦਾ ਜਿਹੜੀ ਚੀਜ਼ ਉੱਤੋਂ ਥੱਲੇ ਨੂੰ ਕੋਈ ਡਿੱਗ ਰਹੀ ਹੈ, ਵਹਿਣ ਦੇ ਵਿੱਚ ਧਾਰ ਬਣ ਕੇ ਡਿੱਗ ਰਹੀ ਹੈ। ਸੋ ਕਿਸੇ ਵਿਚਾਰਧਾਰਾ ਦੀ ਪਹਿਚਾਣ ਸਿਰਫ ਵਿਚਾਰ ਹੁੰਦੇ ਹਨ, ਤੇ ਉਹ ਵਿਚਾਰ ਜਦ ਅਮਲਾਂ ਵਿੱਚ ਢਲ ਕੇ ਕਰਮ ਖੇਤਰ ਦੇ ਵਿੱਚ ਸਾਬਤ ਹੁੰਦੇ ਹਨ ਤਾਂ ਪਤਾ ਲੱਗ ਜਾਂਦਾ ਹੈ ਸਹੀ ਹੈ ਕਿ ਗਲਤ ਹੈ। ਅੱਜ ਦੇ ਯੁੱਗ ਵਿੱਚ, ਹੁਣ ਦੇ ਸਮੇਂ ਦੇ ਵਿੱਚ ਪਾਕ ਭਾਰਤ ਦੀ ਕਸ਼ੀਦਗੀ, ਇਸ ਵਿੱਚ ਅਸਲ ਖਾਲਸਾ ਵਿਚਾਰਧਾਰਾ ਦਾ ਸਾਨੂੰ ਲੀਡਰਾਂ ਦੇ ਬਿਆਨਾਂ ਤੋਂ ਪਤਾ ਲੱਗ ਜਾਣਾ ਹੈ। ਜਥੇਦਾਰਾਂ, ਗਿਆਨੀਆਂ, ਬਾਬਿਆਂ, ਸੰਤਾਂ, ਮਹਾਂਪੁਰਖਾਂ ਦੇ ਬਿਆਨਾਂ ਤੋਂ ਪਤਾ ਲੱਗ ਜਾਣਾ ਹੈ ਕੌਣ ਸੰਤ ਹੈ, ਕੌਣ ਮਹਾਂਪੁਰਖ ਹੈ, ਕੌਣ ਬਾਬਾ ਹੈ, ਕੌਣ ਬ੍ਰਹਮ ਗਿਆਨੀ ਹੈ, ਕੌਣ ਜਥੇਦਾਰ ਹੈ, ਕੌਣ ਗੁਰੂ ਦਾ ਸਿੱਖ ਹੈ, ਕੌਣ ਖਾਲਸਾ ਹੈ, ਕੌਣ ਸਿੰਘ ਹੈ, ਕੌਣ ਭੇਖੀ ਹੈ, ਕੌਣ ਚੋਰ ਹੈ, ਕੌਣ ਲੁਟੇਰਾ ਹੈ, ਅਤੇ ਇਹਨਾਂ ਵਿੱਚੋਂ ਕਿਹੜਾ ਨਾਗਪੁਰ ਦਾ ਛੱਡਿਆ ਹੋਇਆ ਸਪੋਲੀਆ ਹੈ। ਸਾਨੂੰ ਉਹਨਾਂ ਦੇ ਬਿਆਨਾਂ ਤੋਂ ਪਤਾ ਲੱਗ ਜਾਣਾ ਹੈ। ਹੁਣ ਬਿਆਨਾਂ ਦਾ ਛੋਟਾ ਜਿਹਾ ਇੱਕ ਸੈਂਪਲ ਚੈੱਕ ਕਰਨ ਵਾਸਤੇ ਤੁਹਾਡੇ ਸਾਹਮਣੇ ਰੱਖਦਾ। ਜਿਹੜਾ ਵਿਅਕਤੀ ਅੱਜ ਭਾਰਤ ਦੀ ਸਪੋਰਟ ਕਰਦਾ ਹੈ, ਸਿੱਖ ਆਜ਼ਾਦੀ ਦੇ ਵਿਰੋਧ ਵਿੱਚ ਬੋਲਦਾ ਹੈ, ਸਿੱਖ ਦੁਸ਼ਮਣਾਂ ਦੀ ਮਦਦ ਕਰਨ ਵਾਸਤੇ ਉਹਦੇ ਸੋਹਲੇ ਗਾਉਂਦਾ ਹੈ, ਜੇ ਕੋਈ ਇਹ ਗੱਲ ਆਖਦਾ ਕਿ ਖਾਲਸਾ ਤਾਂ ਪੂਰੇ ਸੰਸਾਰ ਦੀ ਧਰਤੀ ਦਾ ਹੀ ਮਾਲਕ ਹੈ, ਖਾਲਸਾ ਤਾਂ ਪੂਰੇ ਭਾਰਤ ਦੀ ਧਰਤੀ ਦਾ ਹੀ ਮਾਲਕ ਹੈ, ਇਸ ਨੂੰ ਕਿਸੇ ਖਿੱਤੇ ਦੀ ਲੋੜ ਨਹੀਂ, ਤਾਂ ਸਮਝ ਲਓ ਕਿ ਨਾਗਪੁਰ ਦਾ ਛੱਡਿਆ ਹੋਇਆ ਹੈ। ਜੇ ਕੋਈ ਭਾਰਤੀ ਏਕਤਾ ਅਖੰਡਤਾ ਦੀ ਗੱਲ ਕਰਦਾ ਹੈ, ਇਹ ਵੀ ਉਹਨਾਂ ਦਾ ਛੱਡਿਆ ਹੋਇਆ ਹੈ। ਜੇ ਕੋਈ ਇਹ ਕਹਿ ਰਿਹਾ ਕਿ ਅਸੀਂ ਤਾਂ ਪਾਕਿਸਤਾਨ ਦੇ ਵਿਰੁੱਧ ਜੇ ਬਾਰਡਰ ਤੇ ਜਾ ਕੇ ਲੜਾਂਗੇ, ਇਹ ਸਾਰਾ ਸਮਾਨ ਜਿਹੜਾ ਜਾਅਲੀ ਹੈ, ਫੇਕ ਹੈ, ਭੇਖੀ ਹੈ ਅਤੇ ਨਾਗਪੁਰ ਤੋਂ ਲੇਬਲਡ ਹੈ। ਹਾਲਾਂਕਿ ਸਿੱਖ ਧਰਮ, ਬਕਾਇਦਾ ਸਿੱਖ ਕੌਮ, ਇਸ ਤੋਂ ਵੱਡਾ ਕੋਈ ਵੀ ਕਿਸੇ ਏਕਤਾ ਤੇ ਅਖੰਡਤਾ ਦਾ ਮਦਈ ਹੈ ਨਹੀਂ ਸੰਸਾਰ ਦੇ ਵਿੱਚ। ਮੈਂ ਹੁਣੇ ਹੀ punjab ਅਤੇ ਸਿੱਖ ਵਿਚਾਰਧਾਰਾ ਦੇ ਦੁਸ਼ਮਣ ਆਪੇ ਬਣੇ ਹੋਏ ਉਹਨਾਂ ਲੋਕਾਂ ਨੂੰ ਸ਼ੀਸ਼ਾ ਦਿਖਾਉਣਾ ਹਾਂ, ਉਹ ਸ਼ੀਸ਼ੇ ਦੇ ਵਿੱਚ ਝਾਕਣ ਦੀ ਥੋੜ੍ਹੀ ਜਿਹੀ ਖੇਚਲ ਕਰਨ। ਗੁਰੂ ਗ੍ਰੰਥ ਸਾਹਿਬ ਦੇ ਵਿੱਚ ਹਿੰਦੂ ਭਗਤਾਂ ਦੀ ਬਾਣੀ ਦਰਜ ਹੈ, ਮੁਸਲਮਾਨ ਭਗਤਾਂ ਦੀ ਬਾਣੀ ਦਰਜ ਹੈ, ਹਰੇਕ ਜਾਤ ਨਾਲ ਜੁੜੇ ਹੋਏ ਭਗਤ ਦੀ ਬਾਣੀ ਦਰਜ ਹੈ। ਸਾਡੇ ਵਾਸਤੇ ਜਾਤਾਂ ਤੇ ਧਰਮ ਕੋਈ ਨਹੀਂ, ਧਰਮ ਵੀ ਇੱਕ ਹੈ ਤੇ ਜਾਤ ਵੀ ਇੱਕ ਹੈ। ਉਹ ਸਿਰਫ ਜਿਨ੍ਹਾਂ ਨੇ ਬਣਾਈਆਂ ਉਹਨਾਂ ਨੂੰ ਸਮਝਾਉਣ ਵਾਸਤੇ ਮੈਂ ਕਹਿ ਰਿਹਾ। ਸਿੱਖ ਉੱਨੀ ਸੌ ਸੰਤਾਲੀ ਦੇ ਵਿੱਚ ਭਾਰਤ ਦੀ ਆਜ਼ਾਦੀ ਦੇ ਚਾਹੇ ਭੁਲੇਖੇ 'ਚ ਹੀ ਸਹੀ ਮਦਈ ਬਣ ਕੇ ਨਿੱਤਰੇ ਅਤੇ ਭਾਰਤ ਨਾਲ ਰਹਿਣਾ ਕਬੂਲ ਕੀਤਾ। ਹੁਣ ਇਸ ਤੋਂ ਵੱਡਾ ਏਕਤਾ ਤੇ ਅਖੰਡਤਾ ਦਾ ਮਦਈ ਕੌਣ ਹੋ ਸਕਦਾ ਹੈ? ਹੁਣ ਏਕਤਾ ਅਤੇ ਅਖੰਡਤਾ ਨੂੰ ਬਰਕਰਾਰ ਰੱਖਣ ਵਾਸਤੇ ਜਿਹੜਾ ਸਿੱਖਾਂ ਦੇ ਕੋਲ ਆਧਾਰ ਹੈ, ਉਹ ਸੀ ਪੁਰਾਤਨ ਬੀਤੀਆਂ ਹੋਈਆਂ ਜੰਗਾਂ ਯੁੱਧਾਂ ਦੇ ਵਿੱਚ ਬਰਾਬਰ ਹਿੱਸਾ ਲੈਣਾ। ਸਿੱਖਾਂ ਨੇ ਬਰਾਬਰ ਨਹੀਂ ਬਲਕਿ ਸਭ ਤੋਂ ਵੱਧ ਤੋਂ ਵੱਧ ਕੇ ਹਿੱਸਾ ਲਿਆ। ਇਸੇ ਤਰੀਕੇ ਦੇਸ਼ ਦੀ ਭੁੱਖਮਰੀ ਖਤਮ ਕਰਨ ਵਾਸਤੇ ਵੀ ਬਰਾਬਰ ਨਹੀਂ ਬਲਕਿ ਪੂਰੇ ਭਾਰਤ ਦਾ ਢਿੱਡ ਭਰਨ ਲਈ ਪੈਂਹਠ ਪਰਸੈਂਟ ਅਨਾਜ ਇਕੱਲੇ punjab ਨੇ ਸਿੱਖਾਂ ਨੇ ਪੈਦਾ ਕੀਤਾ। ਹੁਣ ਇੱਥੇ ਸੰਤ ਜਰਨੈਲ ਸਿੰਘ ਜੀ ਦੀ ਕਹੀ ਹੋਈ ਗੱਲ ਦੀ ਵਿਆਖਿਆ ਜ਼ਰੂਰੀ ਹੈ। ਉਹਨਾਂ ਨੇ ਕਿਹਾ ਸੀ ਜੇ ਸਿੱਖਾਂ ਨੂੰ ਭਾਰਤ ਨੇ ਨਾਲ ਰੱਖਣਾ ਹੈ ਤਾਂ ਬਰਾਬਰ ਦੇ ਸ਼ਹਿਰੀ ਬਣ ਕੇ ਰਹਿਣਾ, ਬਰਾਬਰ ਦੇ ਹੱਕਦਾਰ ਹੋ ਕੇ ਰਹਿਣਾ। ਜੇ ਭਾਰਤ ਨੇ ਬਰਾਬਰ ਦਾ ਹੱਕ ਨਹੀਂ ਦੇਣਾ, ਫਿਰ ਇਸ ਦਾ ਅਰਥ ਇਹ ਨਿਕਲਦਾ ਹੈ ਕਿ ਉਹ ਆਪਣੀ ਏਕਤਾ ਤੇ ਅਖੰਡਤਾ ਨੂੰ ਖੁਦ ਹੀ ਤੋੜ ਰਿਹਾ ਹੈ। ਮੇਰਾ ਜਿਹੜਾ ਅੱਜ ਦਾ ਵਿਸ਼ਾ ਹੈ, ਜੋ ਅੱਜ ਦੀ ਮੈਂ ਗੱਲਬਾਤ ਕਰ ਰਿਹਾ, ਉਹ ਅਸਲ ਦੇ ਵਿੱਚ ਜਿਹੜੀ ਫੋਕਸਡ ਹੈ ਉਹ ਹੈ ਕਿ ਸਾਡੇ ਕੋਲ ਅੱਜ ਗਲਤ ਅਤੇ ਸਹੀ ਬੰਦਿਆਂ ਦੀ ਪਹਿਚਾਣ ਕਰਨ ਦਾ ਸਮਾਂ ਸਾਡੇ ਸਨਮੁਖ ਖੜ੍ਹਾ ਹੈ। ਅਸੀਂ ਕਿਸੇ ਦੇ ਪਿੱਛੇ ਲੱਗਣ ਦੀ ਬਜਾਏ ਇਹ ਕਸਵੱਟੀ ਸਾਹਮਣੇ ਰੱਖ ਕੇ ਉਸ ਦੀ ਗੱਲ ਨੂੰ ਪਰਖੀਏ ਕਿ ਕੀ ਇਹ ਵਿਅਕਤੀ punjab ਦੇ ਹੱਕਾਂ ਦੀ ਗੱਲ ਕਰਦਾ, ਕੀ ਇਹ ਸਿੱਖ ਕੌਮ ਦੀ ਸੋਵਰੇਨਿਟੀ ਦੀ ਗੱਲ ਕਰਦਾ, ਕੀ punjab ਨਾਲ ਹੋ ਰਹੇ ਧੱਕੇ ਵਿਤਕਰਿਆਂ ਦੀ ਗੱਲ ਕਰਦਾ, punjab ਨਾਲ ਹੋਏ ਜ਼ੁਲਮ ਦੇ ਇਨਸਾਫ ਲਈ ਗੱਲ ਕਰਦਾ। ਜੇ ਉਹ ਨਹੀਂ ਕਰਦਾ, ਇਸ ਤੋਂ ਟਾਲ ਮਟੋਲਾ ਕਰਕੇ ਹੋਰ ਖੱਬੇ ਸੱਜੇ ਦੀਆਂ ਕਹਾਣੀਆਂ ਤੇ ਬਾਤਾਂ ਸੁਣਾਉਂਦਾ ਹੈ, ਤਾਂ ਸਮਝੋ ਕਿ ਉਹ ਨਾਗਪੁਰੀ ਦਾ ਛੱਡਿਆ ਹੋਇਆ ਏਜੰਟ ਹੈ। ਉਹ ਬੋਲਣ ਵਾਲਾ ਵਿਅਕਤੀ ਕਿਸੇ ਜਥੇਦਾਰ ਦੇ ਰੂਪ ਵਿੱਚ ਹੋਵੇ, ਉਹ ਕਿਸੇ ਨਿਹੰਗ ਦੇ ਰੂਪ ਵਿੱਚ ਹੋਵੇ, ਉਹ ਕਿਸੇ ਅੰਮ੍ਰਿਤਧਾਰੀ ਦੇ ਰੂਪ ਵਿੱਚ ਹੋਵੇ, ਉਹ ਕਿਸੇ ਵੀ ਰੂਪ ਵਿੱਚ ਹੋਵੇ, ਭਾਵੇਂ ਉਹ ਮੋਨਾ ਹੀ ਕਿਉਂ ਨਾ ਹੋਵੇ, ਇਹੀ ਕਸਵੱਟੀ ਹੈ। ਇਸ ਤੋਂ ਇਲਾਵਾ ਹੋਰ ਕੋਈ ਕਸਵੱਟੀ ਨਹੀਂ। Punjab ਦੀ ਧਰਤੀ ਦੇ ਉੱਤੇ ਇੱਕ ਸੰਤ ਪੈਦਾ ਹੋਇਆ, ਇੱਕ ਮਹਾਂਪੁਰਖ ਪੈਦਾ ਹੋਇਆ, ਇੱਕ ਮਰਦ ਅਗੰਮੜਾ ਪੈਦਾ ਹੋਇਆ, ਜਿਸ ਨੇ ਬਿਨਾਂ ਹਥਿਆਰਾਂ ਤੋਂ, ਬਿਨਾਂ ਫੌਜ ਤੋਂ, ਬਿਨਾਂ ਕਿਸੇ ਖਜ਼ਾਨੇ ਤੋਂ ਠੋਕ ਵਜਾ ਕੇ ਗੱਲ ਕੀਤੀ ਅਤੇ ਕਹੀ, ਕਾਜੀਆਂ ਬਾਹਮਣਾ ਕੀ ਗੱਲ ਥੱਕੀ ਅਗਦ ਪੜੈ ਸ਼ੈਤਾਨ ਵੇ ਲਾਲੋ, ਕੂੜ ਅਮਾਵਸ ਸੱਚ ਚੰਦਰਮਾ ਦਿਸੇ ਨਾਹੀ ਕਹਿ ਚੜਿਆ, ਰਾਜੇ ਪਾਪ ਕਮਾਵਦੇ ਉਲਟੀ ਵਾੜ ਖੇਤ ਕੋ ਖਾਈ, ਕਾਜੀ ਹੋਏ ਰਿਸ਼ਵਤੀ, ਵੱਢੀ ਲੈ ਕੇ ਹੱਕ ਗਵਾਏ, ਅਸੰਖ ਗਲ ਵੱਢ ਹੱਤਿਆ ਕਮਾਏ, ਅਸੰਖ ਪਾਪੀ ਪਾਪ ਕਰ ਜਾਏ। ਪਰ ਜੇ ਕੋਈ ਅੱਜ ਚੋਲੇ ਪਾ ਕੇ ਕਵੇ ਬੱਕਰੇ ਵੱਢਣੇ ਮਰਿਆਦਾ ਹਨ, ਤਾਂ ਬਾਬਾ ਗੁਰੂ ਨਾਨਕ ਸਾਹਿਬ ਨੂੰ ਪੁੱਛ ਲਓ, ਉਹੀ ਸੰਤ ਹਨ, ਉਹੀ ਮਹਾਂਪੁਰਖ ਹਨ, ਉਹੀ ਬ੍ਰਹਮ ਗਿਆਨੀ ਹਨ। ਉਸੇ ਹੀ ਮਰਦ ਅਗੰਮੜੇ ਨੇ ਕਾਜ਼ੀਆਂ, ਬ੍ਰਾਹਮਣਾਂ, ਜੋਗੀਆਂ, ਮਲਾਣਿਆਂ, ਹਰੇਕ ਨੂੰ ਜਿਹੜਾ ਗਲਤ ਸੀ ਉਸ ਨੂੰ ਠੋਕ ਵਜਾ ਕੇ ਉਸ ਦੇ ਮੂੰਹ ਉੱਤੇ ਕਿਹਾ ਕਿ ਤੂੰ ਗਲਤ ਹੈ। ਜੇ ਅਜੋਕੇ ਯੁੱਗ ਵਿੱਚ, ਅਜੋਕੇ ਸਮੇਂ ਦੇ ਵਿੱਚ ਇਹ ਗੱਲ ਕੋਈ ਸੰਤ, ਕੋਈ ਚੋਲੇ ਵਾਲਾ, ਕੋਈ ਜਥੇਦਾਰ, ਕੋਈ ਬਾਬਾ, ਕੋਈ ਮਹਾਂਪੁਰਖ, ਕੋਈ ਗਿਆਨੀ, ਕੋਈ ਵਿਦਵਾਨ, ਕੋਈ ਬੁੱਧੀਜੀਵੀ, ਕੋਈ ਸਕਾਲਰ ਨਹੀਂ ਕਹਿ ਰਿਹਾ, ਨਹੀਂ ਬੋਲ ਰਿਹਾ, ਮੂਕ ਦਰਸ਼ਕ ਬਣ ਕੇ ਦੇਖ ਰਿਹਾ, ਤਾਂ ਸਮਝ ਲਓ ਕਿ ਉਹ ਸਾਡਾ ਨਹੀਂ, ਨਾਗਪੁਰੀਆਂ ਦਾ ਛੱਡਿਆ ਹੋਇਆ। ਕੋਈ ਵੀ ਵਿਅਕਤੀ ਕਿਸੇ ਵੀ ਬਾਣੇ ਦੇ ਵਿੱਚ, ਕਿਸੇ ਵੀ ਪਹਿਰਾਵੇ ਦੇ ਵਿੱਚ, ਭਾਵੇਂ ਉਹ ਕਿਸੇ ਵੀ ਧਰਮ ਨਾਲ ਸੰਬੰਧਿਤ ਹੋਵੇ, ਜੇ ਉਹ ਇਹਨਾਂ ਹੱਕਾਂ ਦੀ ਗੱਲ ਨਹੀਂ ਕਰਦਾ ਤਾਂ ਸਮਝ ਲਓ ਉਹ punjab ਦਾ ਨਹੀਂ, ਉਹ ਸਾਡਾ ਨਹੀਂ, ਉਹ ਨਾਗਪੁਰੀਆਂ ਦਾ ਚੇਲਾ ਹੈ। ਜਦ ਕੋਈ ਕਿਸੇ ਪਹਿਰਾਵੇ ਦੇ ਵਿੱਚ, ਸਿੱਖੀ ਬਾਣੇ ਦੇ ਵਿੱਚ, ਜਦੋਂ ਸਿੱਖਾਂ ਦੇ ਵਿਰੋਧ ਦੇ ਵਿੱਚ ਬੜੇ ਮਿੱਠੀ ਮਿੱਠੀ ਭਾਸ਼ਾ ਦੇ ਵਿੱਚ ਬੋਲਦਾ, ਤਾਂ ਸਾਡੇ ਲੋਕ ਅਕਸਰ ਸਵਾਲ ਕਰਨ ਲੱਗ ਜਾਂਦੇ ਨੇ। ਸਿੱਖ ਭਰਾਵੋ, ਸ਼ੁਕਰ ਕਰੋ ਕਿ ਉਹ ਬੋਲਿਆ ਹੈ, ਸਵਾਲ ਕਰਨ ਦੀ ਕੋਈ ਲੋੜ ਨਹੀਂ, ਤੁਹਾਨੂੰ ਪਤਾ ਲੱਗ ਗਿਆ ਕਿ ਉਹ ਸਾਡਾ ਨਹੀਂ ਹੈ। ਉਸ ਦਾ ਖਹਿੜਾ ਛੱਡੋ, ਉਸ ਤੋਂ ਪਿੱਛੇ ਹਟੋ। ਤੁਸੀਂ ਅਪਲੋਡਾਂ ਦੇ ਵਿੱਚ ਪਾਈਆਂ ਹੋਈਆਂ ਪੋਸਟਾਂ ਦੇ ਵਿੱਚ ਟਿੱਪਣੀਆਂ ਦੇਖ ਲਓ, ਸਾਨੂੰ ਟਿੱਪਣੀ ਤੋਂ ਪਤਾ ਲੱਗ ਜਾਂਦਾ ਬੰਦੇ ਦੀ ਸੁਰ ਤੋਂ ਇਹ ਕੌਣ ਹੈ। ਭਾਵੇਂ ਉਹ ਫਤਿਹ ਵੀ ਲਿਖ ਦੇਵੇ, ਭਾਵੇਂ ਉਹ ਸਤਿ ਸ੍ਰੀ ਅਕਾਲ ਵੀ ਲਿਖ ਦੇਵੇ, ਉਹ ਜੋ ਮਰਜ਼ੀ ਲਿਖ ਦੇਵੇ, ਪਰ ਜਿਹੜੀ ਉਹਨੇ ਗੱਲ ਕਹਿਣੀ ਹੈ ਉਸ ਦੀ ਗੱਲ ਦੀ ਵਿਚਾਰਧਾਰਾ ਤੋਂ, ਕਹਿੰਦੇ ਨਾ ਤੇਲ ਨਾ ਦੇਖੋ, ਤੇਲ ਦੀ ਧਾਰ ਦੇਖੋ। ਕਿਉਂਕਿ ਤੇਲ ਬੇਸ਼ੱਕ ਦੇਖਣ ਨੂੰ ਬਾਟੇ 'ਚ ਪਿਆ ਬੜਾ ਸੋਹਣਾ ਲੱਗਦਾ, ਪਰ ਜਦ ਅਸੀਂ ਧਾਰ ਦੇ ਰੂਪ ਵਿੱਚ ਉਸ ਨੂੰ ਹੇਠਾਂ ਨੂੰ ਵਗਾਉਂਦੇ ਹਾਂ ਤਾਂ ਬਾਹਰਲੀ ਰੌਸ਼ਨੀ ਜਦ ਚੀਰ ਕੇ ਉਸ ਦੀ ਧਾਰ ਵਿੱਚੋਂ ਲੰਘਦੀ ਹੈ ਤਾਂ ਉਹਦੀ ਮਿਲਾਵਟ ਦਿਸ ਪੈਂਦੀ ਹੈ, ਚਮਕਦੀ ਕਿ ਨਹੀਂ। ਇਸੇ ਤਰੀਕੇ ਜਿਹੜੇ ਛੱਡੇ ਹੋਏ ਲੋਕ ਨੇ, ਭਾਵੇਂ ਉਹਨਾਂ ਦੇ ਨਾਮ ਦੇ ਮੂਹਰੇ ਸਿੱਖਾਂ ਵਾਲਾ ਨਾਮ ਹੋਵੇ, ਪਿੱਛੇ ਸਿੰਘ ਲਿਖਿਆ ਹੋਵੇ, ਭਾਵੇਂ ਉਸ ਤੋਂ ਵੀ ਪਿੱਛੇ ਕੋਈ ਵੱਡਾ ਸਾਰਾ ਖਾਲਸਾ ਲਿਖਿਆ ਹੋਵੇ, ਸਾਨੂੰ ਕਿਸੇ ਭੁਲੇਖੇ 'ਚ ਪੈਣ ਦੀ ਲੋੜ ਨਹੀਂ। ਤੇਲ ਦੇਖਣਾ ਤੇ ਤੇਲ ਦੀ ਧਾਰ ਦੇਖਣੀ ਹੈ। ਉਹ ਧਾਰ ਕਿਹੜੀ ਹੈ? ਵਿਚਾਰਧਾਰਾ। ਉਹ ਵਿਚਾਰਧਾਰਾ ਕਿਹੜੀ ਹੈ? ਉਹ ਵਿਚਾਰਧਾਰਾ ਹੈਗੀ ਹੈ ਗੁਰਸਿੱਖੀ ਦੀ, ਗੁਰੂ ਨਾਨਕ ਪਾਤਸ਼ਾਹੀ ਦੀ ਖਾਲਸਾਈ ਵਿਚਾਰਧਾਰਾ ਜੋ ਦਸਮ ਪਿਤਾ ਜੀ ਨੇ ਸੰਪੂਰਨ ਕੀਤੀ। ਜੇ ਉਹ ਇਸ ਤੋਂ ਕਿਸੇ ਪਾਸਿਓਂ ਊਣਾ ਲੱਗਦਾ, ਕਿਸੇ ਪਾਸਿਓਂ ਖੋਟਾ ਲੱਗਦਾ, ਉਸ ਨਾਲ ਮੱਥਾ ਮਾਰਨ ਦੀ ਲੋੜ ਨਹੀਂ, ਉਸ ਤੋਂ ਪਿਛਾਂਹ ਹਟ ਜਾਓ, ਕੋਈ ਲੋੜ ਨਹੀਂ ਜਵਾਬ ਦੇਣ ਦੀ। ਕਹਿ ਦਿਆ ਕਰੋ ਤੁਸੀਂ ਵਸਦੇ ਭਲੇ, ਅਸੀਂ ਚੱਲਦੇ ਭਲੇ। ਅਗਾਂਹ ਤੁਰੋ, ਅਗਾਂਹ ਵਧੋ ਤੇ ਆਪਣੇ ਵਿਚਾਰਾਂ ਦਾ ਫੈਲਾਓ ਕਰੋ। ਕਹਿਣ ਨੂੰ ਬਹੁਤੇ ਵਿਅਕਤੀ ਇਹ ਕਹਿ ਛੱਡਦੇ ਹਨ ਜੀ ਸਮਾਂ ਬੜਾ ਮਾੜਾ ਚੱਲ ਰਿਹਾ ਹੈ, ਹੁਣ ਸਮਾਂ ਬੜਾ ਖਤਰਨਾਕ ਆ ਗਿਆ। ਅਸਲ ਦੇ ਵਿੱਚ ਖਤਰਨਾਕ ਸਮਿਆਂ ਦੇ ਵਿੱਚ ਹੀ, ਮਾੜੇ ਸਮਿਆਂ ਦੇ ਵਿੱਚ ਹੀ ਆਪਣੇ ਤੇ ਪਰਾਏ ਦੀ ਪਛਾਣ ਹੁੰਦੀ ਹੈ। ਇਹਨਾਂ ਹੀ ਸਮਿਆਂ ਦੇ ਵਿੱਚ ਖੁੱਸੀਆਂ ਹੋਈਆਂ ਪਾਤਸ਼ਾਹੀਆਂ ਵਾਪਸ ਮਿਲਦੀਆਂ ਨੇ। ਰਿਸ਼ਤੇਦਾਰੀਆਂ ਤਾਂ ਸਕਿਆਂ ਦੀ ਪਹਿਚਾਣ ਕਿਸੇ ਲੈਣ ਦੇਣ ਦੇ ਵਿੱਚੋਂ ਹੀ ਸਹੀ ਨਿਕਲਦੀ ਹੈ ਵੀ ਇਹ ਖਰਾ ਹੈ ਕਿ ਖੋਟਾ ਹੈ। ਜਦ ਤੱਕ ਕਿਸੇ ਨਾਲ ਲੈਣ ਦੇਣ ਨਹੀਂ ਹੁੰਦਾ, ਥਾਲੀ ਦੇ ਵਿੱਚ ਬਹਿ ਕੇ ਤੇ ਪਲੇਟਾਂ ਚੱਟਣ ਨੂੰ ਤਾਂ ਸਾਰੇ ਆਪਣੇ ਹੁੰਦੇ ਨੇ। ਵਿਆਹਾਂ ਵਿੱਚ ਭੰਗੜੇ ਪਾਉਣ ਤੇ ਮਰਿਆਂ ਉੱਤੇ ਵੈਣ ਪਾਉਣ ਨੂੰ ਤੇ ਜੰਮਿਆਂ ਦੇ ਉੱਤੇ ਵਧਾਈਆਂ ਦੇਣ ਨੂੰ ਤਾਂ ਸਾਰਾ ਕੋੜਮਾ ਹੀ ਆਪਣਾ ਹੁੰਦਾ ਹੈ।
ਪਰ ਸਹੀ ਆਪਣਾ ਕੌਣ ਹੈ ਪਤਾ ਉਦੋਂ ਲੱਗਦਾ ਜਦ ਤੁਹਾਨੂੰ ਲੋੜ ਪੈਂਦੀ ਹੈ। ਲੋੜਾਂ ਦੀ ਪੂਰਤੀ ਕਰਦੇ ਸਮੇਂ ਉਹਦਾ ਵਿਹਾਰ ਕਿਸ ਤਰ੍ਹਾਂ ਦਾ ਹੈ, ਉਹ ਤੁਹਾਡੇ ਬਾਰੇ ਤੁਹਾਡੀ ਪਿੱਠ ਪਿੱਛੇ ਲੋਕਾਂ ਵਿੱਚ ਕੀ ਕਹਿ ਰਿਹਾ ਹੈ, ਇਹ ਆਪਣੇ ਅਤੇ ਪਰਾਏ, ਖੋਟੇ ਅਤੇ ਖਰੇ ਦੀ ਪਛਾਣ ਦਾ ਵਕਤ ਹੁੰਦਾ ਹੈ। ਇਹਨਾਂ ਸਮਿਆਂ ਨੂੰ ਕਦੇ ਮਾੜਾ ਨਾ ਕਿਹਾ ਕਰੋ। ਸ਼ੁਕਰ ਕਰਿਆ ਕਰੋ ਅਕਾਲ ਪੁਰਖ ਸਾਹਿਬ ਦਾ ਕਿ ਤੁਹਾਡੇ ਤੇ ਉਹਨੇ ਸਮਾਂ ਲਿਆਂਦਾ ਕਿ ਤੁਹਾਨੂੰ ਲੋੜ ਪਈ ਤੇ ਤੁਹਾਨੂੰ ਸਾਰੀ ਜ਼ਿੰਦਗੀ ਵਾਸਤੇ ਪਤਾ ਲੱਗ ਗਿਆ ਕਿ ਜਿਸ ਨੂੰ ਮੈਂ ਆਪਣੇ ਕੁੱਛੜ ਚੁੱਕੀ ਫਿਰਦਾ ਉਹ ਤੇਰਾ ਕੋਈ ਆਪਣਾ ਸਕਾ ਨਹੀਂ, ਬਲਕਿ ਇੱਕ ਸਪੋਲੀਆ ਹੈ, ਸੱਪ ਹੈ। ਅਸੀਂ ਉਸ ਤੋਂ ਅੱਗੇ ਤੋਂ ਕਿਸੇ ਡੰਗ ਵੱਜਣ ਤੋਂ ਸਾਵਧਾਨ ਹੋ ਜਾਂਦੇ ਹਾਂ। ਭੁਲੇਖਿਆਂ ਦੀ ਨਿਵਰਤੀ ਹੋ ਜਾਂਦੀ ਹੈ, ਸ਼ੰਕਿਆਂ ਦੀ ਨਿਵਰਤੀ ਹੋ ਜਾਂਦੀ ਹੈ। ਇਸੇ ਸ਼ੰਕੇ ਦੀ ਨਿਵਰਤੀ ਬਾਬਾ ਦੀਪ ਸਿੰਘ ਜੀ ਨੇ ਖੰਡੇ ਦੀ ਲਕੀਰ ਖਿੱਚ ਕੇ ਕੀਤੀ ਸੀ, ਖੱਬੇ ਜਾਂ ਸੱਜੇ, ਇੱਧਰ ਜਾਂ ਉੱਧਰ, ਮਿੱਤਰ ਜਾਂ ਦੁਸ਼ਮਣ, ਮੇਰਾ ਜਾਂ ਤੇਰਾ, ਆਪਣਾ ਜਾਂ ਪਰਾਇਆ, ਇਸ ਦਾ ਨਿਖੇੜਾ ਹੋ ਜਾਂਦਾ ਹੈ। ਹੁਣ ਬਿਲਕੁਲ ਉਹੀ ਸਮਾਂ ਚੱਲ ਰਿਹਾ ਹੈ। ਮੇਰੀ ਅੱਜ ਦੀ ਪੋਸਟ ਇਸੇ ਉੱਤੇ ਆਧਾਰਿਤ ਸੀ, ਕਸਵੱਟੀ ਦੇ ਉੱਤੇ, ਕਿ ਇੱਕ ਉਹ ਸਮਾਂ ਹੈ ਜਿਸ ਦਾ ਵੱਧ ਤੋਂ ਵੱਧ ਲਾਹਾ ਲਈਏ। ਬੰਦਿਆਂ ਦੀ ਪਹਿਚਾਣ ਕਰਨ ਦਾ ਹੁਣ ਵਕਤ ਹੈ, ਲੀਡਰਾਂ ਦੀ ਪਹਿਚਾਣ ਕਰਨ ਦਾ ਹੁਣ ਵਕਤ ਹੈ, ਸਾਧਾਂ ਸੰਤਾਂ ਮਹਾਂਪੁਰਖਾਂ ਦੇ ਵੱਡੇ ਵੱਡੇ ਇੱਕ ਸੌ ਅੱਠ ਬ੍ਰਹਮ ਗਿਆਨੀਆਂ ਨੂੰ ਪਰਖਣ ਦਾ ਸਮਾਂ ਹੋਣਾ ਹੈ। ਐਵੇਂ ਟੈਲੀਵਿਜ਼ਨਾਂ ਦੇ ਉੱਤੇ ਆਉਂਦੇ ਹੋਏ ਪ੍ਰਚਾਰ ਨੂੰ ਨਾ ਸੁਣ ਕੇ ਆ ਪਿੱਛੇ ਲੱਗ ਜਾਇਆ ਕਰੀਏ। ਸਾਡੇ ਪਾਸ ਪਿਓ ਦਾਦੇ ਦਾ ਖੋਲ੍ਹ ਡਿੱਠਾ ਖਜ਼ਾਨਾ ਤਾਂ ਮੇਰੇ ਮਨ ਭਇਆ ਨਿਧਾਨਾ ਦੇ ਰੂਪ ਵਿੱਚ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਸਾਡੇ ਕੋਲ ਹੈ। ਇਸ ਤੋਂ ਸੇਧ ਲਈਏ, ਹਰੇਕ ਮਾੜੇ ਚੰਗੇ ਸਮੇਂ ਦੇ ਵਿੱਚ ਇਸ ਤੋਂ ਹੁਕਮਨਾਮਾ ਲੈ ਕੇ ਅਗਵਾਈ ਲਈਏ। ਜੇ ਕਿਸੇ ਗੱਲ ਤੋਂ ਡਰ ਲੱਗਦਾ ਹੈ ਤਾਂ ਇਸ ਸਤਿਗੁਰੂ ਦੇ ਅੱਗੇ ਖਲੋ ਕੇ ਅਰਦਾਸ ਕਰੀਏ, ਕੌਮ ਦੀ ਚੜ੍ਹਦੀ ਕਲਾ ਵਾਸਤੇ ਅਰਦਾਸ ਕਰੀਏ, ਕੌਮ ਦੇ ਆਪਣੇ ਘਰ ਬਣ ਜਾਣ ਵਾਸਤੇ ਅਰਦਾਸ ਕਰੀਏ। ਇਹਨਾਂ ਹੀ ਗੱਲਾਂ ਨਾਲ ਆਪ ਜੀ ਤੋਂ ਖਿਮਾ ਚਾਹੁੰਦਾ ਹਾਂ। ਕੋਈ ਗੱਲ ਵੱਧ ਘੱਟ ਕਹੀ ਗਈ ਹੋਵੇ ਤੇ ਖਿਮਾ ਜਾਚਨਾ ਜੀਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।